ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਸਨਮੁਖ ਹਰਜਿੰਦਰ ਸਿੰਘ ਜੀ ਜਿੰਦੀ ਮਠੌਲੇ ਵਾਲਿਆਂ ਦੀ ਇੱਕ ਬਹੁਤ ਹੀ ਪਿਆਰੀ ਰਚਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉੱਤੇ ਆਪ ਜੀ ਦੇ ਸਨਮੁਖ ਪੇਸ਼ ਕਰਨ ਜਾ ਰਹੇ ਹਾਂ, ਤਾਂ ਸੁਣਨਾ ਜਰਾ ਗੌਰ ਦੇ ਨਾਲ। ਹੋ ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਵਾਰਿਆ ਜਿਸ ਪਰਵਾਰ ਧਰਮ ਤੋਂ, ਦੱਸੋ ਜੇ ਰਾਹ ਕਿਸ ਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਵਾਰਿਆ ਜਿਸ ਪਰਵਾਰ ਧਰਮ ਤੋਂ, ਦੱਸੋ ਜੇ ਰਾਹ ਕਿਸ ਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ। ਹੋ ਛੋਟੀ ਉਮਰੇ ਪਿਤਾ ਤੋਰ ਕੇ ਹਿੰਦੂ ਧਰਮ ਬਚਾਇਆ। ਛੋਟੀ ਉਮਰੇ ਪਿਤਾ ਤੋਰ ਕੇ ਹਿੰਦੂ ਧਰਮ ਬਚਾਇਆ। ਹਿੰਦੂ ਧਰਮ ਬਚਾਵਣ ਖਾਤਰ ਸੀਸ ਲੇਖੇ ਲਾਇਆ। ਇਹਨਾਂ ਦੀ ਕੁਰਬਾਨੀ ਨੂੰ ਲੱਖ, ਇਹਨਾਂ ਦੀ ਕੁਰਬਾਨੀ ਨੂੰ ਲੱਖ ਵਾਰ ਕਰਾਂ ਮੈਂ ਸਿਜਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ। ਹੋ ਫਤਿਹ ਸਿੰਘ ਜੋਰਾਵਰ ਸਿੰਘ ਦੋਵੇਂ ਨੀਹਾਂ ਵਿੱਚ ਚਿਣਵਾਏ। ਅਜੀਤ ਜੁਝਾਰ ਵੀ ਰਣ ਦੇ ਅੰਦਰ ਚਮਕੌਰ ਸ਼ਹੀਦ ਕਰਾਏ। ਅਜੀਤ ਜੁਝਾਰ ਵੀ ਰਣ ਦੇ ਅੰਦਰ ਚਮਕੌਰ ਸ਼ਹੀਦ ਕਰਾਏ। ਉਹ ਕੱਚੀ ਗੜ੍ਹੀ ਨੂੰ ਛੱਡ ਕੇ ਤੁਰ ਪਿਆ, ਕੱਚੀ ਗੜ੍ਹੀ ਨੂੰ ਛੱਡ ਕੇ ਤੁਰ ਪਿਆ, ਨਾ ਕੋਈ ਸਾਨੀ ਦਿਸਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ। ਉਹ ਛੱਡ ਦਿੱਤਾ ਸੀ ਗੜ੍ਹੀ ਨੂੰ ਸਤਿਗੁਰ, ਮੰਨ ਲਈ ਸੀ ਅਰਜ਼ੋਈ। ਛੱਡ ਦਿੱਤਾ ਸੀ ਗੜ੍ਹੀ ਨੂੰ ਸਤਿਗੁਰ, ਮੰਨ ਲਈ ਸੀ ਅਰਜ਼ੋਈ। ਉਹ ਵਾਰਿਆ ਸੀ ਪਰਵਾਰ ਕੌਮ ਤੋਂ, ਅੱਖ ਨਾ ਉਸ ਦੀ ਚੋਈ। ਵਾਰਿਆ ਸੀ ਪਰਵਾਰ ਕੌਮ ਤੋਂ, ਅੱਖ ਨਾ ਉਸ ਦੀ ਰੋਈ। ਬੱਚਿਆਂ ਤੇ ਜੋ ਜ਼ੁਲਮ ਸੀ ਹੋਇਆ, ਬੱਚਿਆਂ ਤੇ ਜੋ ਜ਼ੁਲਮ ਸੀ ਹੋਇਆ, ਸੋਚ ਸੋਚ ਮਨ ਫਿਸਦਾ ਏ।
ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਵਾਰਿਆ ਜਿਸ ਪਰਵਾਰ ਧਰਮ ਤੋਂ, ਦੱਸੋ ਜੇਰਾ ਕਿਸ ਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ। ਹੋ ਕਲਗੀਆਂ ਵਾਲੇ ਸਤਿਗੁਰੂ ਦੀ ਹੈ ਇਹੋ ਅਮਰ ਕਹਾਣੀ। ਕਲਗੀਆਂ ਵਾਲੇ ਸਤਿਗੁਰ ਦੀ ਹੈ ਇਹੋ ਅਮਰ ਕਹਾਣੀ। ਆ ਜੋ ਖਾਲਸੇ ਝੰਡੇ ਥੱਲੇ, ਸੁਲਝ ਜਾਊ ਫਿਰ ਤਾਣੀ। ਓ ਕਲਗੀਆਂ ਵਾਲੇ ਸਤਿਗੁਰ ਦੀ ਹੈ ਇਹੋ ਅਮਰ ਕਹਾਣੀ। ਆ ਜੋ ਖਾਲਸੇ ਝੰਡੇ ਥੱਲੇ, ਸੁਲਝ ਜਾਊ ਫਿਰ ਤਾਣੀ। ਤਾਰ ਦਿੱਤਾ ਹੈ ਸਤਿਗੁਰਾਂ, ਸ਼ੁੱਧ ਹਿਰਦਾ ਜਿੰਦੀ ਦਿਸਦਾ ਏ। ਤਾਰ ਦਿੱਤਾ ਏ ਸਤਿਗੁਰਾਂ, ਸ਼ੁੱਧ ਹਿਰਦਾ ਜਿੰਦੀ ਦਿਸਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ ਹੋਰ ਨਾ ਕੋਈ ਦਿਸਦਾ ਏ। ਵਾਰਿਆ ਜਿਸ ਪਰਵਾਰ ਧਰਮ ਤੋਂ, ਦੱਸੋ ਜੇਰਾ ਕਿਸ ਦਾ ਏ। ਗੁਰੂ ਗੋਬਿੰਦ ਸਿੰਘ ਵਰਗਾ ਦਾਨੀ, ਗੁਰੂ ਗੋਬਿੰਦ ਸਿੰਘ ਵਰਗਾ ਦਾਨੀ, ਗੁਰੂ ਗੋਬਿੰਦ ਸਿੰਘ ਵਰਗਾ ਦਾਨੀ।